ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਤੇ ਰੋਮਾਂਟਿਕ ਗਾਣੇ ਲਾ ਕੇ, ਹੱਸਣ ਗਾਣਾ ਲਾ ਲਾ ਕੇ, ਨੱਚਣ ਟੱਪਣ ਵਾਲੇ ਗਾਣੇ ਲਾ ਕੇ ਉੱਥੇ ਸਟੇਜ ਤੇ ਨੱਚਿਆ ਟੱਪਿਆ ਜਾਂਦਾ ਹੈ। ਫੇਰ ਕਹਿੰਦਾ ਵੀ ਮੈਂ ਅਕਾਲ ਤਖਤ ਤੇ ਪੇਸ਼ ਹੋਊਂਗਾ, ਮੈਨੂੰ ਸਜ਼ਾ ਲਾ ਦਿਓ। ਐਡੀ ਵੱਡੀ ਅਵਗਿਆ ਕਰਕੇ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਵੀ ਸਟੇਜ ਕਿਵੇਂ ਚੱਲ ਰਹੀ ਸੀ, ਪਿੱਛੇ ਕੀ ਲਿਖਿਆ ਸੀ, ਅੱਗੇ ਮੈਂ ਬੰਦੇ ਬੈਠੇ ਦੇਖੇ ਤਾਂ ਮੈਂ ਪ੍ਰੋਗਰਾਮ ਸ਼ੁਰੂ ਕਰ।
ਨਾ ਇਹਦਾ ਮਤਲਬ ਪੈਸੇ ਕਮਾਉਣ ਜਾਣਦਾ ਬਸ, ਇਹ ਤੋਂ ਬਾਅਦ ਉਹਦੀ ਕੋਈ ਵੈਲਿਊ ਨਹੀਂ ਹੈਗੀ। ਸਿੱਖ ਕੌਮ ਨਾਲ ਟੱਕਰ ਲੈਣੀ, ਇਹਨੂੰ ਪਤਾ ਨਹੀਂ ਵੀ ਕੀ ਹੁੰਦਾ ਹੈਗਾ। ਇਹਦਾ ਜਵਾਬ ਸਿੱਖ ਦਊਗੀ, ਟਾਈਮ ਲੱਗ ਜੂਗਾ, ਦੇ ਦੂਗੀ, ਜ਼ਰੂਰ ਦੇਵੇਗੀ।
ਮਾੜਾ ਮੋਟਾ ਧਿਆਨ ਕਰ, ਤੈਨੂੰ ਬੁੱਕ ਜਦੋਂ ਕੀਤਾ ਹੋਊ ਉਹਨਾਂ ਨੇ ਦੱਸਿਆ ਹੋਊ ਵੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੈ, ਮਿਤੀ ਇੰਨੀ ਤਰੀਕ ਦਾ, ਇੰਨੇ ਵਜੇ ਦਾ।
ਸ਼ਹੀਦੀ ਦਿਹਾੜੇ ਤੇ ਯਾਰ ਗਾਇਕ ਨੱਚਣਾ ਟੱਪਣਾ ਕਿੱਡਾ ਕੁ ਹੋਇਆ। ਅਸੀਂ ਸ਼ਹੀਦਾਂ ਦੇ ਦਿਹਾੜੇ ਮਨਾਉਂਦੇ ਹਾਂ, ਅਸੀਂ ਅਸੀਂ ਸ਼ਹੀਦ ਹੋ ਕੇ ਸਿੱਖ ਕੌਮ ਕਿਤੇ ਨਮੋਸ਼ ਨਹੀਂ ਹੋਈ, ਪਰ ਇਹ ਵੀ ਨਹੀਂ ਹੈਗਾ ਵੀ ਉਹਨਾਂ ਦੇ ਨਾਂ ਤੇ ਅਸੀਂ ਭੰਗੜੇ ਪਾਈਏ, ਨੱਚੀਏ ਟੱਪੀਏ।
ਮੋਟੀਆਂ ਰਕਮਾਂ ਲੈਂਦੇ ਨੇ, ਗੂਠੇ ਘਸ ਜਾਂਦੇ ਨੇ ਨੋਟ ਗਿਣਦਿਆਂ ਗਿਣਦਿਆਂ ਦੇ। ਜਿਹੜੇ ਪ੍ਰੋਗਰਾਮ ਤੇ ਜਾਣਾ ਉੱਥੇ ਕੀ ਬੋਲਣਾ, ਇਤਿਹਾਸਕ ਉਹਦੀ ਕੀ ਮਹੱਤਤਾ ਹੈ, ਉਧਰ ਉਹਨਾਂ ਦੀ ਧਿਆਨ ਨਹੀਂ ਜਾਂਦਾ, ਸਿਰਫ ਪੈਸੇ ਗਿਣਦੇ ਨੇ ਤੇ ਜੇਬ 'ਚ ਪਾ ਲੈਂਦੇ ਨੇ, ਆਵਾਂਗੇ ਜੀ ਆਵਾਂਗੇ। ਕਰਤਾ ਪ੍ਰੋਗਰਾਮ, ਪ੍ਰੋਗਰਾਮ ਹੋਣ ਤੋਂ ਬਾਅਦ ਕਹਿੰਦੇ ਵੀ ਇਹ ਤਾਂ ਸ਼ਹੀਦੀ ਦਿਹਾੜੇ ਤੇ ਸੀ, ਸਾਥੋਂ ਗਲਤ ਹੋ ਗਿਆ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਮਨਾਇਆ ਜਾਂਦਾ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਇੱਕ ਉਸ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਵੀਰ ਸਿੰਘ ਗਾਇਕ ਨੂੰ ਬੁਲਾਇਆ ਜਾਂਦਾ ਹੈ। ਵੀਰ ਸਿੰਘ ਗਾਇਕ ਜਿਹੜੇ ਹਨ ਬਹੁਤ ਪਪੂਲਰ ਗਾਇਕ ਹਨ। ਉਸ ਤੋਂ ਬਾਅਦ ਉਹਨਾਂ ਵੱਲੋਂ ਸਮਾਗਮ ਦੇ ਵਿੱਚ ਗਾਣੇ ਗਾਏ ਜਾਂਦੇ ਹਨ, ਲੋਕਾਂ ਵੱਲੋਂ ਭੰਗੜੇ ਵੀ ਪਾਏ ਜਾਂਦੇ ਹਨ, ਜਿਸ ਦੇ ਕਾਰਨ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਉਹਨਾਂ ਨੂੰ ਇੱਕ ਸ਼ਹੀਦੀ ਦਿਹਾੜੇ ਤੇ ਬੁਲਾਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ, ਉਹ ਉਹਨਾਂ ਦਾ ਆਖਣਾ ਸੀਗਾ ਕਿ ਮੈਂ ਜਿਹੜਾ ਪਿੱਛੇ ਬੈਨਰ ਲੱਗਿਆ ਹੈ ਉਸ ਨੂੰ ਨਹੀਂ ਵੇਖਿਆ, ਜਿਸ ਦੇ ਕਾਰਨ ਮੇਰੇ ਤੋਂ ਗਲਤੀ ਹੋਈ ਹੈ। ਉਹ ਐਸ ਜੀ ਪੀ ਸੀ ਕੋਲੇ ਵੀ ਗਏ ਹਨ, ਮਾਫੀ ਵੀ ਮੰਗੀ ਹੈ, ਪਰ ਜਿਹੜਾ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜਿਹੜਾ ਗੁੱਸਾ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਅੱਜ ਬਲਵੰਤ ਸਿੰਘ ਜੋਗਾ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ
ਸਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਵੀਰ ਸਿੰਘ ਜੀ ਉੱਥੇ ਜਾਂਦੇ ਸਮਾਗਮ ਤੇ ਤਾਂ ਉੱਥੇ ਗਾਣੇ ਗਾਏ ਜਾਂਦੇ ਹਨ, ਭੰਗੜੇ ਪਾਏ ਜਾਂਦੇ ਹਨ ਲੋਕਾਂ ਵੱਲੋਂ?
ਅਹ ਦੇਖੋ ਜੀ, ਨਾਮੀ ਕਲਾਕਾਰ ਹੈ, ਨਾਂ ਹੈ ਉਹਦਾ, ਸਾਬਤ ਸੂਰਤ ਚਿਹਰਾ ਹੈ, ਉਹਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਸੀ ਕਿ ਸ਼੍ਰੀ ਗੁਰੂ ਤੇਗ ਬਹਾਦਰ ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਆ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੋਵੇ, ਉੱਥੇ ਰੋਮਾਂਟਿਕ ਗੀਤ ਤੇ ਨੱਚਦੇ ਹੋਣ, ਉਹ ਖੁਦ ਸਟੇਜ ਤੇ ਨੱਚਦਾ ਹੋਵੇ, ਅਤੇ ਨਿੰਦਣਯੋਗ ਹੈ, ਬਹੁਤ ਮਾੜੀ ਗੱਲ ਹੈ ਇਹ। ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਖਾਸ ਕਰਕੇ ਜਿਹੜਾ ਸਿੱਖ ਕੌਮ ਦਾ ਜੰਮਿਆ ਜਾਇਆ ਸਾਬਤ ਸੂਰਤ ਕਲਾਕਾਰ ਹੈ, ਉਹ ਹੀ ਇਦਾਂ ਦੀ ਅਵਗਿਆ ਕਰ ਰਿਹਾ ਹੈ, ਬਹੁਤ ਮਾੜੀ ਗੱਲ ਹੈ। ਔਰ ਇੱਥੇ ਬਸ ਨਹੀਂ, ਐਡੀ ਵੱਡੀ ਅਵਗਿਆ ਕਰਕੇ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਵੀ ਸਟੇਜ ਕਿਵੇਂ ਚੱਲ ਰਹੀ ਸੀ, ਪਿੱਛੇ ਕੀ ਲਿਖਿਆ ਸੀ, ਅੱਗੇ ਮੈਂ ਬੰਦੇ ਬੈਠੇ ਦੇਖੇ ਤਾਂ ਮੈਂ ਪ੍ਰੋਗਰਾਮ ਸ਼ੁਰੂ ਕਰਤਾ। ਉਹ ਭਲਿਆ ਮਾਨਸਾ, ਮਾੜਾ ਮੋਟਾ ਧਿਆਨ ਕਰ, ਤੈਨੂੰ ਬੁੱਕ ਜਦੋਂ ਕੀਤਾ ਹੋਊ ਉਹਨਾਂ ਨੇ ਦੱਸਿਆ ਹੋਊ ਵੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੈ, ਮਿਤੀ ਇੰਨੀ ਤਰੀਕ ਦਾ, ਇੰਨੇ ਵਜੇ ਦਾ, ਤੁਸੀਂ ਆ ਜਾਣਾ ਹੈ। ਤੁਸੀਂ ਪਹਿਲਾਂ ਆਏ ਹੋਵੋਗੇ, ਚਾਹ ਵੀ ਪੀਤੀ ਹੋਊ, ਬੈਠੇ ਵੀ ਹੋਵੋਗੇ, ਗੱਲਾਂ ਬਾਤਾਂ ਪ੍ਰੋਗਰਾਮ ਸੰਬੰਧੀ ਕਰੀਆਂ ਹੋਣਗੀਆਂ, ਤੁਹਾਨੂੰ ਫੇਰ ਵੀ ਨਹੀਂ ਪਤਾ ਲੱਗਿਆ। ਬਹੁਤ ਮਾੜੀ ਗੱਲ ਹੈ ਇਹ। ਐਦੂ ਮਾੜੀ ਮੈਂ ਕਹਿਣਾ ਵੀ ਫਿਰ ਜੇ ਐਂ ਹੋਣ ਲੱਗ ਗਿਆ, ਜਿਹੜੇ ਸਾਬਤ ਸੂਰਤ ਕਲਾਕਾਰ ਏਦਾਂ ਕਰਨ ਲੱਗ ਗਏ, ਤਾਂ ਉਹਨਾਂ ਦੀ ਸੋਚ, ਉਹਨਾਂ ਦੇ ਪਿੱਛੇ ਕਿਹਦੀ ਸੋਚ ਕੰਮ ਕਰਦੀ ਹੈ, ਇਹ ਇੱਕ ਸਵਾਲ ਹੈ।
ਆਪਾਂ ਗੱਲ ਕਰੀਏ ਕਿ ਚਲੋ ਵੀਰ ਸਿੰਘ ਜਿਸ ਤਰ੍ਹਾਂ ਕਹਿੰਦੇ ਮੇਰੇ ਤੋਂ ਪਤਾ ਨਹੀਂ ਲੱਗਿਆ, ਮੇਰੇ ਤੋਂ ਗਲਤੀ ਹੋ ਗਈ, ਪਰ ਜਿਹੜੇ ਲੋਕ ਆਏ ਹੋਏ ਸੀਗੇ, ਜਿਹੜੇ ਉੱਥੇ ਭੰਗੜਾ ਪਾ ਰਹੇ, ਉਹਨਾਂ ਨੂੰ ਤਾਂ ਪਤਾ ਸੀ ਕਿ ਅਸੀਂ ਕਿੱਥੇ ਜਾ ਰਹੇ ਹਾਂ ਤੇ ਕੀ ਕਰ ਰਹੇ ਹਾਂ।
ਉਹੀ ਗੱਲ ਹੈ ਨਾ, ਮੈਂ ਜਦੋਂ ਵੀਡੀਓ ਦੇਖੀ ਉਹਦੇ ਵਿੱਚ ਜਿਹੜੇ ਚੰਗੇ ਚੰਗੇ ਬੰਦੇ ਨੇ, ਜਿਹੜੇ ਪੰਜਾਬੀ ਕਹਾਉਂਦੇ ਨੇ ਆਪਣੇ ਆਪ ਨੂੰ, ਉਹ ਵੀ ਨੱਚ ਟੱਪ ਰਹੇ ਨੇ। ਕਿੱਧਰ ਨੂੰ ਜਾਂਦੀ ਹੈ ਗੱਲ, ਕਿੱਥੋਂ ਸ਼ੁਰੂ ਕਰਦੇ ਨੇ, ਕਿੱਥੇ ਜਾ ਕੇ ਖਤਮ ਕਰਦੇ ਨੇ। ਫੇਰ ਕਹਿੰਦੇ ਆ ਸਾਨੂੰ ਮਾਫੀ ਦੇ ਦਿਓ, ਮੈਨੂੰ ਉਮੀਦ ਹੈ ਤੁਸੀਂ ਸਾਨੂੰ ਮਾਫ ਕਰ ਦਿਓਗੇ, ਮੈਂ ਸ਼੍ਰੀ ਅਕਾਲ ਤਖਤ ਤੇ ਵੀ ਜਾਵਾਂਗਾ। ਵੀ ਪਹਿਲਾਂ ਤਾਂ ਅਵਗਿਆ ਕਰ ਦੇਣੀ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਤੇ ਰੋਮਾਂਟਿਕ ਗਾਣੇ ਲਾ ਕੇ, ਹੱਸਣ ਗਾਣਾ ਲਾ ਲਾ ਕੇ, ਨੱਚਣ ਟੱਪਣ ਵਾਲੇ ਗਾਣੇ ਲਾ ਕੇ ਉੱਤੇ ਸਟੇਜ ਤੇ ਨੱਚਿਆ ਟੱਪਿਆ ਜਾਂਦਾ ਹੈ। ਫੇਰ ਕਹਿੰਦਾ ਵੀ ਮੈਂ ਅਕਾਲ ਤਖਤ ਤੇ ਪੇਸ਼ ਹੋਊਂਗਾ, ਮੈਨੂੰ ਸਜ਼ਾ ਲਾ ਦਿਓ। ਇਹ ਕੋਈ ਚੰਗੀਆਂ ਗੱਲਾਂ ਨੇ? ਇਹ ਮਾੜੀ ਗੱਲ।
ਜੇ ਆਪਾਂ ਗੱਲ ਕਰੀਏ ਤਾਂ ਇੱਕ ਬੜੀ ਹਾਸਨੀय ਗੱਲ ਹੈ, ਕਹਿੰਦੇ ਮੈਂ ਆਸਟ੍ਰੇਲੀਆ ਤੋਂ ਆ ਰਿਹਾ, ਆਇਆ ਸੀਗਾ, ਸਿੱਧਾ ਆ ਕੇ ਸਮਾਗਮ ਤੇ ਚਲਾ ਗਿਆ, ਤਾਂ ਮੇਰੇ ਦਿਮਾਗ 'ਚ ਨਹੀਂ ਗੱਲ ਰਹੀ।
ਦੇਖੋ ਜੀ, ਭਾਵੇਂ ਆਸਟ੍ਰੇਲੀਆ ਤੋਂ ਆਇਆ, ਭਾਵੇਂ ਕਿਤੋਂ ਹੋਰ ਆਇਆ, ਦਿਮਾਗ 'ਚ ਗੱਲ ਕਿਵੇਂ ਨਾ ਹੋਵੇ, ਜਦੋਂ ਪੈਸੇ ਲਏ ਨੇ ਉਸਨੇ, ਪੈਸੇ ਲੈ ਕੇ ਪ੍ਰੋਗਰਾਮ ਕਰਦਾ। ਇਹ ਕਿਹੜਾ ਪੰਜਾਬੀ ਮਾਂ ਬੋਲੀ ਦੀ ਫਰੀ ਸੇਵਾ ਕਰਦੇ ਨੇ? ਪੈਸੇ ਲਏ ਨੇ, ਕੰਮ ਕੀਤਾ। ਗੱਲ ਤਾਂ ਕਰਦੇ ਆ ਵੀ ਉਹਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੈ, ਤਾਂ ਉਦਾਂ ਦਾ ਮੈਟਰ ਉਹਨੂੰ ਪੇਸ਼ ਕਰਨਾ ਚਾਹੀਦਾ ਸੀ, ਨਾ ਕਿ ਰੋਮਾਂਟਿਕ ਨੱਚਣ ਟੱਪਣ ਗਾਉਣ ਵਾਲਾ।
ਸਿੱਖਿਆ ਭਾਸ਼ਾ ਵੱਲੋਂ ਉਹ ਜਿਹੜਾ ਪ੍ਰੋਗਰਾਮ ਰਖਾਇਆ ਜਾਂਦਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਇਹ ਵੀ ਵਿੱਚ ਜ਼ਿੰਮੇਵਾਰ ਹੈ?
ਭਾਸ਼ਾ ਵਿਭਾਗ ਵੱਲੋਂ ਰੱਖਿਆ ਗਿਆ ਸੀਗਾ ਪ੍ਰੋਗਰਾਮ ਇਹ। ਇਹ ਤਾਂ ਉਦੋਂ ਦੀ ਮੰਦਭਾਗੀ ਗੱਲ ਹੈ। ਭਾਸ਼ਾ ਵਿਭਾਗ ਨੇ ਸਾਨੂੰ ਦੱਸਣਾ ਹੈ ਵੀ ਪੰਜਾਬੀ ਮਾਂ ਬੋਲੀ ਦੇ ਅੱਖਰ ਕਿਹੜੇ ਕਿਹੜੇ ਅੱਖਰਾਂ ਦੀ ਕੀ ਮਹੱਤਤਾ ਹੈ। ਜੇ ਉਹੀ ਇਦਾਂ ਦੇ ਪ੍ਰੋਗਰਾਮ ਕਰਾਉਣ ਲੱਗੇ ਭਾਸ਼ਾ ਵਿਭਾਗ ਵਾਲੇ, ਤਾਂ ਇਹ ਉਦੋਂ ਵੀ ਨਿੰਦਣਯੋਗ ਹੈ। ਇਹਦੇ ਵਿੱਚ ਭਾਸ਼ਾ ਵਿਭਾਗ ਵੀ ਉਨਾ ਹੀ ਦੋਸ਼ੀ ਹੈ ਜਿੰਨਾ ਆ ਉੱਥੇ ਦਾ ਗਾਇਕ ਹੈ ਜਿਹਨੂੰ ਸ਼ਾਇਦ ਵੀਰ ਸਿੰਘ ਹੈ ਉਹ।
ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਵੀਰ ਸਿੰਘ ਜੀ ਕਹਿੰਦੇ ਆ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਕੀ ਪ੍ਰੋਗਰਾਮ ਹੈ, ਇਸ ਦਾ ਮਤਲਬ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜੇ ਗਾਇਕ ਨੇ ਜਾਂ ਕਲਾਕਾਰ ਨੇ ਇੱਕ ਪੈਸੇ ਬਾਤੀ ਨੇ, ਪੈਸੇ ਕਰਕੇ ਇਹਨਾਂ ਤੋਂ ਕੁਝ ਵੀ ਕਰਵਾਇਆ ਜਾ ਸਕਦਾ ਹੈ।
ਉਹੀ ਗੱਲ ਹੈ ਨਾ, ਪੈਸਾ ਆਪਾਂ ਕਹਿ ਦਈਏ ਬੋਲਦਾ ਹੈ, ਮੋਟੀਆਂ ਰਕਮਾਂ ਲੈਂਦੇ ਨੇ, ਗੂਠੇ ਘਸ ਜਾਂਦੇ ਨੇ ਨੋਟ ਗਿਣਦਿਆਂ ਗਿਣਦਿਆਂ ਦੇ। ਜਿਹੜੇ ਪ੍ਰੋਗਰਾਮ ਤੇ ਜਾਣਾ ਉੱਥੇ ਕੀ ਬੋਲਣਾ, ਇਤਿਹਾਸਕ ਉਹਦੀ ਕੀ ਮਹੱਤਤਾ ਹੈ, ਉਧਰ ਉਹਨਾਂ ਦੀ ਧਿਆਨ ਨਹੀਂ ਜਾਂਦਾ, ਸਿਰਫ ਪੈਸੇ ਗਿਣਦੇ ਨੇ ਤੇ ਜੇਬ 'ਚ ਪਾ ਲੈਂਦੇ ਨੇ, ਆਵਾਂਗੇ ਜੀ ਆਵਾਂਗੇ, ਕਰਤਾ ਪ੍ਰੋਗਰਾਮ। ਪ੍ਰੋਗਰਾਮ ਹੋਣ ਤੋਂ ਬਾਅਦ ਕਹਿੰਦੇ ਵੀ ਇਹ ਤਾਂ ਸ਼ਹੀਦੀ ਦਿਹਾੜੇ ਤੇ ਸੀ, ਸਾਥੋਂ ਗਲਤ ਹੋ ਗਿਆ। ਉਹ ਭਲਿਓ ਮਾਨਸੋ, ਜਦੋਂ ਤੁਸੀਂ ਬੁੱਕ ਹੋਏ ਹੋ, ਤੁਹਾਨੂੰ ਅੱਜ ਤੋਂ ਉਸ ਦਿਨ ਤੋਂ ਜਿੱਦੇ ਪ੍ਰੋਗਰਾਮ ਕੀਤਾ, ਕਈ ਦਿਨ ਪਹਿਲਾਂ ਬੁੱਕ ਕੀਤਾ ਹੋਏਗਾ, ਤੁਹਾਨੂੰ ਦੱਸਿਆ ਹੋਏਗਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੈ, ਨਾਲ ਇਸ਼ਤਿਹਾਰ ਵੀ ਦਿੱਤਾ ਹੋਊਗਾ। ਫਿਰ ਤੁਸੀਂ ਆ ਕੇ ਕਹਿੰਦੇ ਹੋ ਵੀ ਮੈਂ ਤਾਂ ਆਇਆ ਫਟਾਫਟ ਆ ਕੇ, ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ, ਸਾਹਮਣੇ ਲੋਕ ਬੈਠੇ ਸੀਗੇ, ਪਿੱਛੇ ਕੀ ਲਿਖਿਆ ਸੀ ਕੀ ਸੀ ਮੈਨੂੰ ਪਤਾ ਨਹੀਂ ਲੱਗਿਆ। ਇਹ ਗੱਲਾਂ ਨਾ ਮੰਨਣ ਯੋਗ ਨੇ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਉਹ ਕਹਿੰਦੇ ਨੇ ਕਿ ਮੈਂ ਐਸਜੀਪੀਸੀ ਕੋਲੇ ਜਾਊਂਗਾ, ਅਕਾਲ ਤਖਤ ਜਾਊਂਗਾ, ਉੱਥੇ ਮਾਫੀ ਮੰਗੂਗਾ, ਕੀ ਉਹਦੇ ਨਾਲ ਲੋਕਾਂ ਦਾ ਜਿਹੜਾ ਗੁੱਸਾ ਉਹ ਠੰਡਾ ਹੋਵੇਗਾ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਹੋ ਸਕਦੀ ਗੱਲ ਇਹ। ਇਹ ਲੋਕ ਨੇ ਜਿਹੜੇ ਰੱਬ ਹੁੰਦੇ ਨੇ, ਉਹ ਕਹਿ ਦੂ ਉੱਥੇ ਜਾ ਕੇ, ਉਹ ਕਹਿੰਦੇ ਸਾਨੂੰ ਸਜ਼ਾ ਲਾ ਦੇ, ਸਜ਼ਾ ਸੇਵਾ ਲਾ ਦਿੰਦੇ ਆ। ਸੇਵਾ ਕੀ ਹੈ? ਸੇਵਾ ਉਹ ਕਿਹੜਾ ਉਹਦੇ ਕੁਛ ਕਰ ਦੇਣਗੇ? ਅਕਾਲੀ ਫੂਲਾ ਸਿੰਘ ਤਾਂ ਹੈ ਹੀ ਨਹੀਂ ਉੱਥੇ ਵੀ ਜਿਹੜਾ ਕਹਿੰਦੇ ਮੈਂ ਇਹਦੇ ਕੋੜੇ ਮਾਰਦਾ। ਅਕਾਲੀ ਫੂਲਾ ਸਿੰਘ ਹੁੰਦਾ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸੇਵਾ ਕੀ ਹੈ, ਸਜ਼ਾ ਕੀ ਹੈ ਸਿੱਖ ਕੌਮ ਦੇ ਵਿੱਚ। ਸੋ ਇਸ ਕਰਕੇ ਹੈ ਵੀ ਇਹ ਜਿਹੜਾ ਹੋਇਆ ਮੰਦਭਾਗੀ ਘਟਨਾ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜੀ ਹੈ।
ਇਸ ਸੰਬੰਧ ਵਿੱਚ ਸਾਡੇ ਨਾਲ ਹਰਿੰਦਰ ਸਿੰਘ ਖਾਲਸਾ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਵੀਰ ਸਿੰਘ ਵੱਲੋਂ ਇੱਕ ਗਾਣਾ ਗਾਇਆ ਜਾਂਦਾ, ਉਹ ਵੀ ਸ਼ਹੀਦੀ ਦਿਹਾੜੇ ਤੇ, ਤੇ ਉਸ ਦਾ ਬਾਅਦ ਚੋਂ ਆਖਣਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਇਹ ਆ ਕੀ ਪ੍ਰੋਗਰਾਮ ਹੈ?
ਦੇਖੋ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਨਾ, ਸਿੱਖ ਕੌਮ ਨਾਲ ਹਰੇਕ ਨੇ ਪੰਗੇ ਹੀ ਲੈਣੇ। ਜਦੋਂ ਅਸੀਂ ਦੇਸ਼ ਆਜ਼ਾਦ ਹੋਣਾ ਸੀ, ਸਾਨੂੰ ਉਦੋਂ ਵੀ ਜਰਾਇਮ ਪੇਸ਼ਾ ਕੌਮ ਕਿਹਾ ਗਿਆ ਸੀ। ਸਰਕਾਰਾਂ ਨੇ ਕਦੇ ਵੀ ਸਿੱਖਾਂ ਦੇ ਹੱਕ 'ਚ ਨਹੀਂ ਗੱਲ ਕੀਤੀ। ਇਹ ਵੀ ਸਿੱਖ ਸਰਕਾਰ ਦੇ ਕਹੇ ਤੇ ਕੁਝ ਨਾ ਕੁਝ ਟੀਕੇ ਲਾ ਕੇ ਦੇਖਦੇ ਨੇ ਵੀ ਸਿੱਖ ਕਿੰਨੇ ਕੁ ਬੋਲਣਗੇ। ਐਂਡ ਤੇ ਜਦੋਂ ਸਿੱਖ ਕੋਈ ਕਾਰਵਾਈ ਕਰ ਲੈਂਦੇ ਨੇ, ਉਸ ਤੋਂ ਬਾਅਦ ਕਹਿਣਗੇ ਵੀ ਸਾਡੇ ਤੇ ਇਹਨਾਂ ਨੇ ਧੱਕਾ ਕੀਤਾ, ਕਿਉਂਕਿ ਸਿੱਖ ਪਹਿਲਾਂ ਕਿਸੇ ਨਾਲ ਪੰਗਾ ਨਹੀਂ ਲੈਂਦਾ। ਇਹ ਲੋਕ ਉਹ ਨੇਗੇ ਜਿਹੜੇ ਸਿੱਖੀ ਨੂੰ ਘਾਣ ਢਾਹ ਲਾ ਰਹੇ ਨੇਗੇ। ਸ਼ਹੀਦੀ ਦਿਹਾੜੇ ਤੇ ਯਾਰ ਗਾਇਕ ਨੱਚਣਾ ਟੱਪਣਾ ਕਿੱਡਾ ਕੁ ਹੋਇਆ। ਅਸੀਂ ਸ਼ਹੀਦਾਂ ਦੇ ਦਿਹਾੜੇ ਮਨਾਉਂਦੇ ਹਾਂ, ਅਸੀਂ ਅਸੀਂ ਸ਼ਹੀਦ ਹੋ ਕੇ ਸਿੱਖ ਕੌਮ ਕਿੱਡੇ ਨਮੋਸ਼ ਨਹੀਂ ਹੋਈ, ਪਰ ਇਹ ਵੀ ਨਹੀਂ ਹੈਗਾ ਵੀ ਉਹਨਾਂ ਦੇ ਨਾਂ ਤੇ ਅਸੀਂ ਭੰਗੜੇ ਪਾਈਏ, ਨੱਚੀਏ ਟੱਪੀਏ। ਬਹੁਤ ਗਿਣੀਮਤੀ ਸਾਜ਼ਿਸ਼ ਹੈ, ਸਿੱਖ ਕੌਮ ਨੂੰ ਬਦਨਾਮ ਕਰਨ ਵਾਲੀ ਗੱਲ ਹੈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਵੱਲੋਂ ਮਾਫੀ ਮੰਗੀ ਜਾ ਰਹੀ ਹੈ ਕਿ ਅਕਾਲ ਤਖਤ ਤੇ ਜਾ ਕੇ ਮੈਂ ਮਾਫੀ ਮੰਗੂੰਗਾ?
ਦੇਖੋ, ਅੱਜ ਤੱਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਮਾਫੀ ਨਾ ਮੰਗ ਲੈਂਦੇ ਨੇ, ਫਾਇਦਾ ਕੀ ਮਾਫੀ ਮੰਗਣ ਦਾ? ਪਹਿਲੀ ਸੋਚ ਕੇ ਗੱਲ ਕਰਨੀ ਚਾਹੀਦੀ ਹੈ ਨਾ।
ਫਿਰ ਜਦੋਂ ਅਸੀਂ ਕੁਛ ਕਰ ਦਈਏ ਤੇ ਵੈਸੇ ਬਾਅਦ 'ਚ ਮਾਫੀ, ਸਾਨੂੰ ਕਿਉਂ ਨਹੀਂ ਮਾਫੀ ਮਿਲਦੀ? ਜੇ ਸਿੱਖ ਕੌਮ ਕੋਈ ਗਲਤੀ ਕਰ ਬੈਠਦੀ ਹੈ, ਜਦੋਂ ਉਹਨਾਂ ਉਹਨੂੰ ਜਵਾਬ ਦਿੰਦੀ ਹੈ, ਫਿਰ ਉਹਦੇ ਵਾਸਤੇ ਮਾਫੀ ਨਹੀਂ, ਇਹਨਾਂ ਵਾਸਤੇ ਮਾਫੀ ਹੈ? ਬਿਲਕੁਲ ਨਹੀਂ, ਕੋਈ ਮਾਫੀ ਵਾਲੀ ਗੱਲ ਨਹੀਂ। ਉਹਨੂੰ ਅੱਗੇ ਨੂੰ ਸੋਚ ਸਮਝ ਕੇ ਸਿੱਖ ਕੌਮ ਦੀਆਂ ਜਿਹੜੀਆਂ ਇਤਿਹਾਸਕ ਗੱਲਾਂ ਨੇ, ਜੋ ਸਾਡੀ ਸਿੱਖ ਫਲਸਫਾ ਹੈ, ਉਹਦੇ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਇਹਨਾਂ ਨੂੰ।
ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਉਹਨਾਂ ਨਾਲ ਗੱਲ ਕਰੀ ਗਈ, ਉਹ ਕਹਿੰਦੇ ਮੇਰਾ ਤਾਂ ਮੈਂ ਤਾਂ ਆਸਟ੍ਰੇਲੀਆ ਤੋਂ ਸਿੱਧਾ ਆ ਗਿਆ, ਮੈਨੂੰ ਤਾਂ ਪ੍ਰੋਗਰਾਮ ਦਾ ਹੀ ਨਹੀਂ ਪਤਾ ਸੀ ਕਿ ਮੈਨੇਜਮੈਂਟ ਨੇ ਮੈਨੂੰ ਦੱਸਿਆ ਹੀ ਨਹੀਂ।
ਨਾ, ਇਹਦਾ ਮਤਲਬ ਪੈਸੇ ਕਮਾਉਣ ਜਾਣਦਾ ਬਸ, ਇਹ ਤੋਂ ਬਾਅਦ ਉਹਨੂੰ ਕੋਈ ਵੈਲਿਊ ਨਹੀਂ ਹੈਗੀ। ਸਿੱਖ ਕੌਮ ਨਾਲ ਟੱਕਰ ਲੈਣੀ, ਇਹਨੂੰ ਪਤਾ ਨਹੀਂ ਵੀ ਕੀ ਹੁੰਦਾ ਹੈਗਾ। ਇਹਦਾ ਜਵਾਬ ਸਿੱਖ ਦਊਗੀ, ਟਾਈਮ ਲੱਗ ਜੂਗਾ, ਦੇਊਗੀ, ਜ਼ਰੂਰ ਦੇਵੇਗੀ।
ਜੀ, ਧੰਨਵਾਦ। ਇਹ ਸਨ ਸਾਡਾ ਹਰਿੰਦਰ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਆਖਿਆ ਹੈ ਕਿ ਮਾਫੀ ਮੰਗਣਾ ਕੋਈ ਰਾਹ ਨਹੀਂ ਹੈਗਾ। ਹਮੇਸ਼ਾ ਹੀ ਸਿੱਖ ਕੌਮ ਦੇ ਨਾਲ ਜਿਹੜੇ ਆਮ ਲੋਕ ਹਨ, ਭਾਵੇਂ ਗਾਇਕ ਹਨ, ਇਹ ਧਰਮ ਨਾਲ ਛੇੜਛਾੜ ਕਰਦੇ ਹਨ, ਉਸ ਤੋਂ ਬਾਅਦ ਇੱਕ ਮਾਫੀ ਹੈ ਜਿਹੜੀ ਮੰਗ ਕੇ ਹੁਣ ਗੁਜ਼ਾਰਾ ਨਹੀਂ ਹੋਣਾ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਸਿੱਖਾਂ ਦੇ ਵਿੱਚ ਹਰੇਕ, ਆਪਾਂ ਸਿੱਖ ਇਕੱਲੇ ਨਹੀਂ ਕਹਿ ਸਕਦੇ, ਹਰੇਕ ਧਰਮ ਦੇ ਵਿੱਚ ਇੱਕ ਇਸ ਗੱਲ ਦਾ ਵਿਰੋਧ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਨੇ ਸਾਰਿਆਂ ਨੇ ਮੰਗ ਕੀਤੀ ਹੈ ਕਿ ਇੱਕ ਬਣਦੀ ਕਾਰਵਾਈ ਇਸ ਵੀਰ ਸਿੰਘ ਤੇ ਕੀਤੀ ਜਾਵੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.